ਜਲੰਧਰ ਜ਼ਿਮਨੀ ਚੋਣ ਤੋਂ ਇੱਕ ਦਿਨ ਪਹਿਲਾਂ ਵੱਡਾ ਘਟਨਾਕ੍ਰਮ ਸਾਹਮਣੇ ਆਇਆ, ਜਿੱਥੇ ਕਿ charanjit singh channi ਵੱਲੋਂ ਜਾਰੀ ਕੀਤੀ ਇੱਕ ਵੀਡੀਓ ਦੇ ਨਾਲ ਮੁੱਖ ਮੰਤਰੀ Bhagwant Maan ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦਰਅਸਲ ਇਸ ਵੀਡੀਓ ਦੇ ਵਿੱਚ ਵੱਡੇ ਤੇ ਗੰਭੀਰ ਇਲਜ਼ਾਮ ਪੰਜਾਬ ਸਰਕਾਰ ਦੇ ਉੱਪਰ charanjit singh channi ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਉਹ ਕੁਝ ਸੂਟਾਂ ਦੇ ਨਾਲ, ਅਜੇ ਕੁਝ ਰਾਸ਼ਨ ਦੇ ਨਾਲ ਇੱਕ ਵੀਡੀਓ ਦੇ ਵਿੱਚ ਦਿਖਾਈ ਦੇ ਰਹੇ ਨੇ, ਜਿਸ ਵੀਡੀਓ ਦੇ ਵਿੱਚ ਉਹ ਮੁੱਖ ਮੰਤਰੀ Bhagwant Maan ਅਤੇ ਪੰਜਾਬ ਸਰਕਾਰ ਦੇ ਉੱਪਰ ਇਹ ਇਲਜ਼ਾਮ ਲਗਾ ਰਹੇ ਨੇ ਕਿ ਉਹਨਾਂ ਦੇ ਲੋਕਾਂ ਦੇ ਵੱਲੋਂ, ਉਹਨਾਂ ਦੇ ਵਰਕਰਾਂ ਦੇ ਵੱਲੋਂ ਲੋਕਾਂ ਨੂੰ ਭਰਮਾਉਣ ਦੇ ਲਈ, ਲੇਡੀਜ਼ ਨੂੰ ਭਰਮਾਉਣ ਦੇ ਲਈ ਇਹ ਸੂਟ ਅਤੇ ਰਾਸ਼ਨ ਵੰਡਿਆ ਜਾ ਰਿਹਾ, ਜਿਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤੇ Aam Aadmi Party ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਉਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਦੇ ਇਲਜ਼ਾਮ ਸਰਕਾਰ ਦੇ ਉੱਪਰ ਲਗਾਉਂਦੇ ਹੋਏ, ਸੀਐਮ ਮਾਨ ਦੇ ਉੱਪਰ ਲਗਾਉਂਦੇ ਹੋਏ charanjit singh channi ਦਿਖਾਈ ਦਿੱਤੇ ਨੇ, ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾ ਦਿੰਦੇ ਹਾਂ।
ਤੇ ਸਾਰੇ ਸੂਟ Aam Aadmi Party ਵਾਲੇ, ਆਹ ਰਾਸ਼ਨ ਦੀ ਥੈਲੀ ਹੈ, ਇਹ ਇੱਥੇ ਵੰਡ ਰਹੇ ਹੈ। ਇਹ ਸਾਡੇ ਵੀਰ ਜੀ ਹੈ, ਹੁਣ ਇਹ ਕਹਿ ਰਹੇ ਜੀ ਮੈਨੂੰ ਤਾਂ ਨਾਲ ਐਵੇਂ ਲਿਆਏ, ਮੈਂ ਨਹੀਂ ਸੀ ਵਿੱਚ, ਇਹ ਤਾਂ ਵੋਟਾਂ ਵਾਲੇ ਜਿਹੜੇ ਲਿਆਏ ਆ ਉਹ ਭੱਜ ਗਏ ਆ। ਸੋ ਇਹ ਆਮ ਆਦਮੀ ਦਾ ਪਾਰਟੀ ਦਾ ਕੰਮ ਹੈ। ਸੋ ਆਹ ਜਿਹੜੀ ਹੈ ਝਾੜੂ ਖਿੱਲਰ ਰਿਹਾ, ਇਹ ਇਹਨਾਂ ਦੇ ਸੂਟ ਹੈ ਝਾੜੂ ਵਾਲਿਆਂ ਦੇ। ਆਹ ਲਓ, ਇਹ ਆਦਮੀ ਤੁਸੀਂ ਇਹ ਜਿਹੇ ਕੰਮ ਕਰਦੇ ਹੋ। ਆਹ ਲੈ ਲਓ, ਇਹ ਦੇਖੋ,
ਆਹ ਰਾਸ਼ਨ ਹੈ ਜੀ, ਆਹ ਤੇਲ ਰਾਸ਼ਨ ਸਾਰਾ ਜੀ ਬਹੁਤ।
ਇਹ ਰਾਸ਼ਨ ਦੇ ਇਹ ਸਾਡੇ ਮੁੱਖ ਮੰਤਰੀ ਜੀ ਨੂੰ ਮੈਂ ਕਹਾਂਗਾ ਕਿ ਆ ਜਿਹੜੇ ਸੂਟ ਭੇਜੇ ਆ ਬੀਬੀਆਂ ਨੂੰ, ਅਸੀਂ ਹੁਣ ਰੋਕਣੇ ਨਹੀਂ ਹੈ, ਇਹ ਚਲੇ ਜਾਣਗੇ, ਲੇਕਿਨ ਸੂਟਾਂ ਦੇ ਨਾਲ ਵੋਟਾਂ ਨਹੀਂ ਪੈਣੀਆਂ, ਨਾ ਇਹ ਰਾਸ਼ਨ ਦੇ ਨਾਲ ਪੈਣੀਆਂ। ਲੋਕਾਂ ਨੇ ਆਪਣੀ ਜ਼ਮੀਰ ਨਾਲ ਵੋਟ ਪਾਉਣੀ ਹੈ। ਤੁਸੀਂ ਬਹੁਤ ਘਰਾਂ 'ਚ ਏਸੀ ਭੇਜ ਰਹੇ ਹੋ, ਕਿਸੇ ਨੂੰ ਵਾਟਰ ਕੂਲਰ ਭੇਜ ਰਹੇ ਹੋ, ਇਹ ਚੀਜ਼ਾਂ ਦੇ ਨਾਲ ਤੁਹਾਨੂੰ ਵੋਟਾਂ ਨਹੀਂ ਪੈਣੀਆਂ। ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਲੋਕਾਂ ਨੇ ਪਿਆਰ ਦੇ ਨਾਲ ਵੋਟਾਂ ਪਾਉਣੀਆਂ, ਲੋਕਾਂ ਨੇ ਤੁਹਾਡੇ ਕੰਮ ਦੇਖਣੇ।
ਸੋ ਇਸ ਵੀਡੀਓ ਦੇ ਵਿੱਚ charanjit singh channi ਜਿੱਥੇ ਵੋਟਾਂ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ, ਤੇ ਉੱਥੇ ਹੀ Bhagwant Maan ਜੀ ਉੱਪਰ ਨਿਸ਼ਾਨਾ ਸਾਧਦੇ ਹੋਏ ਨਜ਼ਰ ਆ ਰਹੇ ਨੇ। ਕਹਿ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਸੂਟ ਵੰਡਣ ਦੇ ਨਾਲ, ਰਾਸ਼ਨ ਵੰਡਣ ਦੇ ਨਾਲ ਲੋਕਾਂ ਨੂੰ ਭਰਮਾਇਆ ਨਹੀਂ ਜਾਣਾ, ਵਾਟਰ ਕੂਲਰ ਲਗਾਉਣ ਦੇ ਨਾਲ ਲੋਕਾਂ ਨੂੰ ਭਰਮਾਇਆ ਨਹੀਂ ਜਾਣਾ, ਇਸ ਤਰੀਕੇ ਦੇ ਨਾਲ ਵੋਟਾਂ ਨਹੀਂ ਪੈਣੀਆਂ। ਸੋ ਸਿੱਧੇ ਇਲਜ਼ਾਮ ਲਗਾ ਰਹੇ ਨੇ ਇਸ ਵੀਡੀਓ ਦੇ ਵਿੱਚ Bhagwant Maan ਜੀ ਉੱਪਰ, ਮੁੱਖ ਮੰਤਰੀ ਪੰਜਾਬ ਤੇ Aam Aadmi Party ਦੀ ਸਰਕਾਰ ਦੇ ਉੱਪਰ ਕਿ ਕਿਸ ਤਰੀਕੇ ਦੇ ਨਾਲ ਜਲੰਧਰ ਜ਼ਿਮਨੀ ਚੋਣ ਨੂੰ ਜਿੱਤਣ ਦੇ ਲਈ ਤਰਲੋ ਮੱਛੀ ਹੋਏ ਮੁੱਖ ਮੰਤਰੀ ਅਤੇ ਉਹਨਾਂ ਦੀ ਪਾਰਟੀ ਦੇ ਵੱਲੋਂ ਕਿਸ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾ ਰਹੇ ਨੇ। ਸੋ ਵੱਡਾ ਡਰਾਮਾ ਜਲੰਧਰ ਦੇ ਵਿੱਚ ਇੱਕ ਦਿਨ ਪਹਿਲਾਂ, ਵੋਟਾਂ ਤੋਂ ਇੱਕ ਦਿਨ ਪਹਿਲਾਂ। ਸੋ ਦੱਸ ਦਈਏ ਕਿ ਭਾਵੇਂ ਕਿ ਇਸ ਇੱਕ ਜਿੱਤ ਹਾਰ ਦੇ ਨਾਲ ਕਿਸੇ ਵੀ ਪਾਰਟੀ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਜਾਂ ਫਾਇਦਾ ਨਹੀਂ ਹੋਣ ਵਾਲਾ, ਕਿਉਂਕਿ ਵੱਡੀ ਜੇਕਰ ਗਿਣਤੀ ਦੀ ਗੱਲ ਕਰੀਏ ਤਾਂ ਵਿਧਾਨ ਸਭਾ ਦੇ ਵਿੱਚ Aam Aadmi Party ਦੇ ਕੋਲ ਹੈ, ਲੇਕਿਨ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਤੇ Aam Aadmi Party ਦੇ ਵੱਲੋਂ ਇਸ ਚੋਣ ਨੂੰ ਮੁੱਛ ਦਾ ਸਵਾਲ ਬਣਾਇਆ ਗਿਆ, ਆਪਣੇ ਵਕਾਰ ਦਾ ਸਵਾਲ ਬਣਾ ਕੇ ਰੱਖਿਆ ਗਿਆ। ਜੇਕਰ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ ਤਾਂ ਆਪਣੇ ਪੂਰੇ ਪਰਿਵਾਰ ਦੇ ਨਾਲ ਪਿਛਲੇ ਕਈ ਦਿਨਾਂ ਤੋਂ ਇੱਥੇ ਡਟੇ ਹੋਏ ਨੇ, ਆਪਣਾ ਘਰ ਤੱਕ ਉਹਨਾਂ ਵੱਲੋਂ ਇੱਥੇ ਲਿਆ ਗਿਆ ਅਤੇ ਡੋਰ ਟੂ ਡੋਰ ਕੰਪੇਨ ਤੱਕ ਕਰਦੇ ਨਜ਼ਰ ਆ ਰਹੇ ਨੇ ਅਤੇ ਲਗਾਤਾਰ ਵੋਟਰਾਂ ਨੂੰ ਭਰਮਾਉਣ ਦੀ ਕੋਸ਼ਿਸ਼ ਹੈ ਜਿਹੜੀ ਸਰਕਾਰ ਵੱਲੋਂ ਹੁਣ ਸ਼ੁਰੂ ਕਰ ਦਿੱਤੀ ਗਈ ਹੈ। ਇਹ ਇਲਜ਼ਾਮ ਨੇ ਜਿਹੜੇ ਹੁਣ charanjit singh channi ਦੇ ਵੱਲੋਂ ਲਗਾਏ ਗਏ ਨੇ ਕਿ ਲੋਕ ਵੋਟਰਾਂ ਨੂੰ ਭਰਮਾਉਣ ਦੇ ਲਈ ਲੇਡੀਜ਼ ਸੂਟ ਵੰਡੇ ਜਾ ਰਹੇ ਨੇ, ਰਾਸ਼ਨ ਵੰਡਿਆ ਜਾ ਰਿਹਾ। ਸੋ ਜੇਕਰ ਇਕੱਲੀ ਚੰਨੀ ਦੀ ਗੱਲ ਕਰੀਏ, ਇਸ ਤੋਂ ਬਿਨਾਂ ਸ਼ੀਤਲ ਅੰਗੁਰਾਲ ਦੇ ਵੱਲੋਂ ਵੀ ਆਪਣੇ ਪੇਜ ਦੇ ਉੱਪਰੋਂ ਲਾਈਵ ਹੋ ਕੇ ਇਸ ਤਰ੍ਹਾਂ ਦੀ ਇੱਕ ਗੱਡੀ ਦਿਖਾਈ ਗਈ ਸੀ ਜਿਸ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਤੇ ਲੇਡੀ ਸੂਟ ਸੀ, ਤੇ ਉੱਥੇ ਵੀ ਇਲਜ਼ਾਮ ਸੱਤਾ ਧਿਰ ਦੇ ਉੱਪਰ ਲੱਗਦੇ ਹੋਏ ਨਜ਼ਰ ਆ ਰਹੇ ਸੀ, Aam Aadmi Party ਦੀ ਸਰਕਾਰ ਦੇ ਉੱਪਰ ਲੱਗਦੇ ਨਜ਼ਰ ਆ ਰਹੇ ਸੀ। ਉਹ ਕਹਿ ਰਹੇ ਸੀ ਕਿ ਲਗਾਤਾਰ ਵੋਟਰਾਂ ਨੂੰ ਭਰਮਾਉਣ ਦੇ ਲਈ ਸਰਕਾਰ ਇਸ ਤਰ੍ਹਾਂ ਦੇ ਹੱਥਕੰਡੇ ਅਪਣਾ ਰਹੀ ਹੈ, ਪਰ ਦੂਸਰੇ ਪਾਸੇ Aam Aadmi Party ਦੇ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਇਲਜ਼ਾਮ ਨੇ ਉਹਨਾਂ ਨੂੰ ਬੇਬੁਨਿਆਦ ਦੱਸਿਆ ਜਾ ਰਿਹਾ, ਡਿਨਾਏ ਕੀਤਾ ਜਾ ਰਿਹਾ ਹੈ। ਜੇਕਰ ਪਿਛਲੇ ਦਿਨ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਐਲਓਪੀ ਅਤੇ charanjit singh channi ਦੇ ਵੱਲੋਂ ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਸੀ ਸਰਕਾਰ ਦੇ ਉੱਪਰ ਕਿ ਕੁਝ ਵੀ ਇਸ ਸੀਟ ਨੂੰ ਜਿੱਤਣ ਦੇ ਲਈ Aam Aadmi Party ਹੱਥਕੰਡੇ ਅਪਣਾ ਸਕਦੀ ਹੈ। ਸੋ ਰਾਸ਼ਨ ਅੱਜ ਵੰਡਿਆ ਹੋਇਆ ਗਿਆ, ਸੂਟ ਵੰਡੇ ਗਏ ਨੇ, ਇਹਨਾਂ ਦੀ ਇੱਕ ਵੀਡੀਓ ਜਿਹੜੀ ਹੈ ਕਿ ਬਣਾ ਕੇ charanjit singh channi ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਪਾਈ ਗਈ ਹੈ ਅਤੇ ਸਿੱਧੇ ਇਲਜ਼ਾਮ Aam Aadmi Party ਦੀ ਸਰਕਾਰ ਦੇ ਉੱਪਰ ਲਗਾਏ ਗਏ ਨੇ, Bhagwant Maan ਜੀ ਦੇ ਉੱਪਰ ਲਗਾਏ ਗਏ ਨੇ ਕਿ ਇਸ ਤਰੀਕੇ ਦੇ ਹੱਥਕੰਡੇ ਅਪਣਾ ਕੇ ਇਹ ਵੋਟਾਂ ਨੇ ਜਿਹੜੀਆਂ ਨਹੀਂ ਮਿਲ ਸਕਦੀਆਂ। ਸੋ ਉਹਨਾਂ ਨੇ ਸਿੱਧੇ ਸਿੱਧੇ ਇਲਜ਼ਾਮ ਨੇ, ਹਾਲਾਂਕਿ ਇਹ ਇਲਜ਼ਾਮ ਕਿੰਨੇ ਸੱਚੇ ਨੇ ਇਹ ਤਾਂ ਨਹੀਂ ਕਿਹਾ ਜਾ ਸਕਦਾ, ਕਿਉਂਕਿ ਅਜੇ Aam Aadmi Party ਹੈ, ਜੇਕਰ ਉਹਨਾਂ ਦੀ ਪੱਖ ਦੀ ਗੱਲ ਕਰੀਏ ਤਾਂ ਉਹ ਇਸ ਗੱਲ ਨੂੰ ਡਿਨਾਈ ਕਰਦੀ ਨਜ਼ਰ ਆ ਰਹੀ ਹੈ ਕਿ ਇਹ ਜੋ ਸਾਰਾ ਘਟਨਾਕ੍ਰਮ ਹੈ ਇਹ Aam Aadmi Party ਦੇ ਵੱਲੋਂ ਹੀ ਸਿਰਜਿਆ ਜਾ ਰਿਹਾ ਹੈਗਾ। ਲੇਕਿਨ ਦੂਸਰੇ ਪਾਸੇ ਸ਼ੀਤਲ ਅੰਗੁਰਾਲ ਜਿਹੜੇ ਕਿ ਲਗਾਤਾਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਘੇਰਦੇ ਨਜ਼ਰ ਆ ਰਹੇ ਨੇ, ਜਾਂ ਭਾਵੇਂ ਕਿ ਪੈਨ ਡਰਾਈਵ ਦਾ ਮੁੱਦਾ ਹੋਵੇ, ਕਾਲ ਡਿਟੇਲਸ ਦੀ ਗੱਲ ਹੋਵੇ, ਜੋ ਕਿ ਉਹਨਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਸੀ ਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ ਅਤੇ ਉਹਨਾਂ ਦੇ ਐਮਐਲਏ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ, ਤੇ ਇੱਕ ਪੈਨ ਡਰਾਈਵ ਦੀ ਗੱਲ ਕੀਤੀ ਗਈ ਸੀ ਤੇ ਕੁਰਸੀ ਲਗਾ ਕੇ ਜਲੰਧਰ ਵੈਸਟ ਹਲਕੇ ਦੇ ਵਿੱਚ ਕੁਰਸੀ ਲਗਾ ਕੇ ਮੁੱਖ ਮੰਤਰੀ ਸਾਹਿਬ ਨੂੰ ਚੈਲੰਜ ਕੀਤਾ ਗਿਆ ਸੀ ਕਿ ਤੁਸੀਂ ਮੇਰੇ ਤੋਂ ਆ ਕੇ ਇਹ ਜਿਹੜੇ ਸਬੂਤ ਨੇ ਲੈ ਜਾਓ ਤੇ ਤੁਸੀਂ ਕਾਰਵਾਈ ਕਰੋ, ਪਰ ਮੈਨੂੰ ਨਾਲ ਹੀ ਨਾਲ ਇਹ ਭਰੋਸਾ ਵੀ ਦਿਓ ਕਿ ਮੈਂ ਇਹਨਾਂ ਪ੍ਰੂਫਾਂ ਦੇ ਆਧਾਰ ਦੇ ਉੱਪਰ ਆਪਣੇ ਐਮਐਲਏ ਦੇ ਖਿਲਾਫ ਕਾਰਵਾਈ ਕਰਾਂਗਾ। ਭਾਵੇਂ ਕਿ ਉਸ ਘਟਨਾਕ੍ਰਮ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤਾਂ ਸਿੱਧੇ ਵਰਦੇ ਨਜ਼ਰ ਆਏ ਸੀ, ਉੱਤੇ ਸਿੱਧਾ ਚੈਲੰਜ ਕਰਦੇ ਨਜ਼ਰ ਆਏ ਸੀ ਸ਼ੀਤਲ ਅੰਗੁਰਾਲ ਨੂੰ।
ਲੇਕਿਨ ਭਾਵੇਂ ਉਸ ਦਿਨ ਇੰਤਜ਼ਾਰ ਸ਼ੀਤਲ ਅੰਗੁਰਾਲ ਦੇ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਕੀਤਾ ਗਿਆ ਸੀ, ਪੈਨ ਡਰਾਈਵ ਵੀ ਮੀਡੀਆ ਨੂੰ ਦਿਖਾਉਂਦੇ ਨਜ਼ਰ ਆਏ ਸੀ, ਲੇਕਿਨ ਉਹ ਜਿਹੜੇ ਪ੍ਰੂਫ ਨੇ, ਸਬੂਤ ਨੇ, ਉਹ ਨਸ਼ਰ ਉਹਨਾਂ ਵੱਲੋਂ ਨਹੀਂ ਕੀਤੇ ਗਏ ਸੀ। ਸਿਰਫ ਇਹ ਗੱਲ ਕਹੀ ਗਈ ਸੀ ਕਿ ਮੁੱਖ ਮੰਤਰੀ ਸਾਹਿਬ ਤੱਕ ਇਹ ਪੈਨ ਡਰਾਈਵ ਪਹੁੰਚਾ ਦਿੱਤੀ ਜਾਏਗੀ ਤੇ ਮੇਰੀ ਪਾਰਟੀ ਇਸ ਸੰਬੰਧੀ ਹੈ ਜਿਹੜੀ ਅਗਲੇਰੀ ਕਾਰਵਾਈ ਜ਼ਰੂਰ ਕਰੇਗੀ। ਸੋ ਅੱਜ ਦਾ ਘਟਨਾਕ੍ਰਮ, ਕਿਉਂਕਿ ਕੱਲ ਜਲੰਧਰ ਦੇ ਵਿੱਚ ਵੋਟਾਂ ਪੈਣੀਆਂ ਨੇ, ਜਿੱਥੇ ਤਕਰੀਬਨ ਤਕਰੀਬਨ 1,72,000 ਜਿਹੜੇ ਵੋਟਰ ਨੇ ਉਹ ਆਪਣੀ ਚੋਣ ਕਰਨਗੇ ਕਿ ਆਖਰ ਉਹਨਾਂ ਦਾ ਅਗਲਾ ਐਮਐਲਏ ਕਿਉਂ ਹੋਏਗਾ, ਕੌਣ ਹੋਏਗਾ, ਕਿਉਂਕਿ ਸ਼ੀਤਲ ਅੰਗੁਰਾਲ ਜਿਹੜੇ 2022 ਦੇ ਇਲੈਕਸ਼ਨ ਦੇ ਵਿੱਚ Aam Aadmi Party ਦੇ ਵੱਲੋਂ ਚੋਣ ਲੜੇ ਸੀ, ਚੋਣ ਜਿੱਤੇ ਸੀ, ਲੇਕਿਨ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਪਾਰਟੀ ਨੂੰ ਅਲਵਿਦਾ ਆਖਿਆ ਗਿਆ ਤੇ ਆਪਣੇ ਐਮਐਲਏ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਸੀ। ਭਾਵੇਂ ਕਿ ਜਦੋਂ ਰਿਜ਼ਲਟ ਆਉਣੀ ਸੀ ਉਸ ਤੋਂ ਪਹਿਲਾਂ ਉਹ ਇੱਕ ਵਾਰ ਫਿਰ ਤੋਂ ਆਪਣਾ ਅਸਤੀਫਾ ਵਾਪਸ ਲੈਣ ਲਈ ਪੁੱਜੇ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜਾ ਅਸਤੀਫਾ ਸਪੀਕਰ ਸਾਹਿਬ ਦੇ ਵੱਲੋਂ ਪ੍ਰਵਾਨ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਹੁਣ ਜਲੰਧਰ ਦੇ ਵਿੱਚ ਇਹ ਜਿਮਨੀ ਚੋਣ ਹੋ ਰਹੀ ਹੈ। ਲੇਕਿਨ ਇਸ ਜਿਮਨੀ ਚੋਣ ਦੇ ਵਿੱਚ ਬੜਾ ਕੁਝ ਬਦਲਿਆ, ਕਿਉਂਕਿ 2022 ਦੇ ਵਿੱਚ ਇੱਥੇ sheetal angural Aam Aadmi Party ਦੇ ਵੱਲੋਂ ਚੋਣ ਲੜ ਕੇ ਚੋਣ ਜਿੱਤੇ ਸੀ। ਉੱਥੋਂ ਹੀ ਉਹਨਾਂ ਦੇ ਵਿਰੋਧੀ ਬੀਜੇਪੀ ਦੇ ਜਿਹੜੇ ਲੀਡਰ ਸੀਗੇ ਮਹਿੰਦਰ ਭਗਤ, ਇਸ ਵਾਰ ਹੁਣ ਸ਼ੀਤਲ ਅੰਗੁਰਾਲ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਰਹੇ ਨੇ ਤੇ 2022 ਦੀ ਬੀਜੇਪੀ ਵੱਲੋਂ ਇਲੈਕਸ਼ਨ ਲੜਨ ਵਾਲੇ ਮਹਿੰਦਰ ਭਗਤ ਇਹ ਜਿਮਨੀ ਚੋਣ ਹੈ ਜਿਹੜੀ Aam Aadmi Party ਦੇ ਵੱਲੋਂ ਲੜ ਰਹੇ ਨੇ। ਸੋ ਜੇਕਰ Aam Aadmi Party ਦੀ ਗੱਲ ਕਰੀਏ ਤਾਂ ਪੱਬਾਂ ਭਾਰ ਹੈ, ਬਕਾਰ ਦਾ ਦਾ ਬਕਾਰ ਦੀ ਸੀਟ ਸਾਰਿਆਂ ਵਾਸਤੇ ਬਣੀ ਹੋਈ ਹੈ, ਬਕਾਰ ਦਾਅ ਦੇ ਉੱਪਰ ਲੱਗਿਆ ਹੈ, ਜਿੱਥੇ charanjit singh channi ਦੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਪਿਛਲੇ ਦਿਨੇ ਦੇ ਵਿੱਚ ਹੀ ਲੋਕ ਸਭਾ ਦੀ ਸੀਟ ਹੈ ਜਿਹੜੀ ਉਹ ਸਰ ਕੀਤੀ ਗਈ ਸੀ, ਐਮਪੀ ਚੁਣੇ ਗਏ ਨੇ, ਚੰਗੇ ਮਾਰਜਨ ਦੇ ਨਾਲ ਉਹਨਾਂ ਦੇ ਵੱਲੋਂ ਲੀਡ ਲਈ ਗਈ ਸੀ। ਉੱਥੇ ਹੀ ਜਲੰਧਰ ਪੱਛਮੀ ਹਲਕੇ ਦੀ ਗੱਲ ਕਰੀਏ ਤਾਂ Aam Aadmi Party ਬੁਰੀ ਤਰੀਕੇ ਨਾਲ ਪਛੜਦੀ ਹੋਈ ਦਿਖਾਈ ਦਿੱਤੀ, ਸਿਰਫ ਔਰ ਸਿਰਫ 15,000 ਵੋਟਾਂ ਦੇ ਉੱਪਰ ਸਿਮਟਦੀ ਹੋਈ ਦਿਖਾਈ ਦਿੱਤੀ ਸੀ। ਸੋ ਇਹੀ ਕਾਰਨ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕਮਾਨ ਆਪਣੇ ਹੱਥਾਂ ਦੇ ਵਿੱਚ ਇਸ ਜਿਮਨੀ ਚੋਣ ਦੀ ਲਈ ਗਈ ਹੈ। ਮੈਂ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਭਾਵੇਂ ਇਸ ਜਿਮਨੀ ਚੋਣ ਦੀ ਜਿੱਤ ਹਾਰ ਨਾਲ ਕਿਸੇ ਨੂੰ ਵੀ ਕੋਈ ਫਰਕ ਨਹੀਂ ਪੈਣ ਵਾਲਾ, ਲੇਕਿਨ ਹਰ ਇੱਕ ਪਾਰਟੀ ਦੇ ਵੱਲੋਂ ਬਕਾਰ ਦੀ ਸੀਟ ਹੈ ਜਿਹੜੀ ਹੈ ਜਲੰਧਰ ਪੱਛਮੀ ਬਣਾ ਦਿੱਤੀ ਗਈ ਹੈ, ਕਿਉਂਕਿ ਮਾਨ ਸਾਹਿਬ ਲਗਾਤਾਰ ਦਲ ਬਦਲੀ ਦੇ ਉੱਪਰ ਕਟਾਕਸ਼ ਕਰਦੇ ਨਜ਼ਰ ਆ ਰਹੇ ਨੇ ਤੇ ਉਹ ਲੋਕਾਂ ਨੂੰ ਅਪੀਲ ਕਰਦੇ ਨਜ਼ਰ ਆਏ ਸੀ ਪਿਛਲੇ ਆਪਣੀ ਸਪੀਚ ਦੇ ਵਿੱਚ ਕਿ ਜਿਨ੍ਹਾਂ ਲੋਕਾਂ ਦੇ ਵੱਲੋਂ ਇਹ ਖਰਚਾ ਕਰਵਾਇਆ ਗਿਆ, ਫਿਰ ਤੋਂ ਜਿਮਨੀ ਚੋਣ ਕਰਵਾਈ ਗਈ ਹੈ, ਦਲ ਬਦਲੀਆਂ ਕੀਤੀਆਂ ਗਈਆਂ ਨੇ, ਉਹਨਾਂ ਨੂੰ ਵੋਟ ਨਹੀਂ ਪਾਉਣੀ। ਇਹ ਅਪੀਲ ਲੋਕਾਂ ਨੂੰ ਕਰਦੇ ਨਜ਼ਰ ਆ ਰਹੇ ਸੀ। ਲੇਕਿਨ ਉੱਥੇ ਹੀ ਹੁਣ ਜੇਕਰ ਚਾਹੇ ਗੱਲ ਸ਼ੀਤਲ ਅੰਗੁਰਾਲ ਦੀ ਕਰੀਏ ਜਾਂ ਫਿਰ charanjit singh channi ਦੀ ਕਰੀਏ, ਲਗਾਤਾਰ Aam Aadmi Party ਦੀ ਸਰਕਾਰ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਘੇਰਦੇ ਨਜ਼ਰ ਆ ਰਹੇ ਸੀ। ਅੱਜ ਜਿਹੜੀ ਵੀਡੀਓ charanjit singh channi ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਜਾਰੀ ਕੀਤੀ ਗਈ ਹੈ, ਉਸ ਦੇ ਵਿੱਚ ਸਿੱਧੇ ਇਲਜ਼ਾਮ ਮੁੱਖ ਮੰਤਰੀ ਸਾਹਿਬ ਅਤੇ Aam Aadmi Party ਦੇ ਉੱਪਰ ਲਗਾਏ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਭਰਮਾਉਣ ਦੇ ਲਈ ਉਹ ਰਾਸ਼ਨ ਵੰਡ ਰਹੇ ਨੇ, ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਸੂਟ ਵੰਡੇ ਜਾ ਰਹੇ ਨੇ। ਸੋ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਝਾੜੂ ਹੈ ਜਿਹੜਾ ਉਹ ਖਿਲਰ ਗਿਆ ਹੈ ਤੇ ਲੋਕ ਇਸ ਤਰੀਕੇ ਦੇ ਨਾਲ ਵੋਟਾਂ ਨਹੀਂ ਪਾਉਣਗੇ, ਇਹ ਕਹਿੰਦੇ ਹੋਏ ਵੀਡੀਓ ਦੇ ਵਿੱਚ ਨਜ਼ਰ ਆਏ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਅੱਜ ਦੇ ਦਿਨ ਹੀ ਇੱਕ ਵੀਡੀਓ ਜਿਹੜੀ ਲਾਈਵ ਹੋ ਕੇ ਉਹ ਵੀ ਜਾਰੀ ਕੀਤੀ ਗਈ ਸੀ sheetal ਅੰਗੁਰਾਲ ਦੇ ਵੱਲੋਂ। ਉਹਨਾਂ ਵੱਲੋਂ ਵੀ ਇੱਕ ਗੱਡੀ ਨੂੰ ਘੇਰਿਆ ਗਿਆ ਸੀ ਉਹਨਾਂ ਦੇ ਵਰਕਰਾਂ ਦੇ ਵੱਲੋਂ, ਜਿਸ ਦੇ ਵਿੱਚ ਸ਼ਰਾਬ ਸੀ ਤੇ ਸੂਟ ਸੀ, ਤੇ ਇਲਜ਼ਾਮ ਇਹ ਲੱਗੇ ਸੀ ਕਿ ਇਹ ਗੱਡੀ ਹੈ Aam Aadmi Party ਦੇ ਵਰਕਰਾਂ ਵੱਲੋਂ ਰਾਸ਼ਨ ਵੰਡਣ ਦੇ ਲਈ, ਦਾਰੂ ਵੰਡਣ ਦੇ ਲਈ ਅਤੇ ਸੂਟ ਵੰਡਣ ਦੇ ਲਈ ਆਈ ਹੈ, ਜਿਨ੍ਹਾਂ ਨੂੰ ਬੀਜੇਪੀ ਦੇ ਵਰਕਰਾਂ ਦੇ ਵੱਲੋਂ ਘੇਰਿਆ ਗਿਆ ਸੀ। ਸੋ ਇਹਨਾਂ ਵਿੱਚ ਸੱਚਾਈ ਕਿੰਨੀ ਆ ਕਿ ਆਖਰ ਸੱਚਮੁੱਚ ਇਹ ਗੱਡੀਆਂ Aam Aadmi Party ਦੀ, ਕਿ ਸੱਚਮੁੱਚ Aam Aadmi Party ਇਸ ਤਰੀਕੇ ਦੇ ਨਾਲ ਇਲੈਕਸ਼ਨ ਜਿੱਤ ਲਈ ਹੈ? ਉਹ ਇਹ ਪਾਰਟੀ ਜਿਹੜੀ ਕੱਟੜ ਇਮਾਨਦਾਰ ਹੈ ਤੇ ਸਾਫ਼ ਸੁਥਰੀ ਰਾਜਨੀਤੀ ਦੀ ਗੱਲ ਕਰਦੀ ਹੈ, ਪਰ ਇਲਜ਼ਾਮ ਨੇ ਜਿਹੜੇ ਗੰਭੀਰ ਲੱਗੇ ਹੋਏ ਨੇ ਇਸ ਪਾਰਟੀ ਦੇ ਉੱਪਰ ਕਿ ਕਿਸ ਤਰੀਕੇ ਦੇ ਨਾਲ ਕਿਸ ਹੱਦ ਤੱਕ ਡਿੱਗ ਕੇ ਜਿਹੜੀ ਇਹ ਇਲੈਕਸ਼ਨ ਨੂੰ ਜਿੱਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਵੇਂ ਕਿ ਮੁੱਖ ਮੰਤਰੀ ਸਾਹਿਬ ਵਾਰ-ਵਾਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਬਿਲਕੁਲ ਫੇਅਰ ਹੋਏਗਾ ਇਹ ਇਲੈਕਸ਼ਨ, ਪਰ ਦੂਸਰੇ ਪਾਸੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਗੱਲ ਕਾਂਗਰਸ ਦੀ ਕਰੀਏ, ਗੱਲ ਬੀਜੇਪੀ ਦੀ ਕਰੀਏ, ਉਹ ਲਗਾਤਾਰ ਮੁੱਖ ਮੰਤਰੀ ਸਾਹਿਬ ਦੇ ਉੱਪਰ ਜਿਹੜੀ ਸਰਕਾਰੀ ਮਸ਼ੀਨਰੀ ਦੇ ਦੁਰਉਪਯੋਗ ਦੇ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਸਰਕਾਰੀ ਮਸ਼ੀਨਰੀ ਦਾ ਉਪਯੋਗ ਕੀਤਾ ਜਾ ਰਿਹਾ ਹੈ, ਪੁਲਿਸ ਦਾ ਉਪਯੋਗ ਕੀਤਾ ਜਾ ਰਿਹਾ ਹੈ, ਗੈਂਗਸਟਰਾਂ ਨੂੰ ਪੈਰੋਲ ਦਵਾ ਕੇ ਜਲੰਧਰ ਦੇ ਵਿੱਚ, ਜਲੰਧਰ ਪੱਛਮੀ ਇਲਾਕੇ ਦੇ ਵਿੱਚ sheetal ਅੰਗੁਰਾਲ ਦੇ ਘਰ ਦੇ ਨੇੜੇ ਤੇੜੇ ਘੁਮਾਇਆ ਜਾ ਰਿਹਾ। ਇਹ ਇਲਜ਼ਾਮ ਲਗਾਤਾਰ charanjit singh channi ਦੇ ਵੱਲੋਂ ਲਗਾਏ ਗਏ ਸੀਗੇ ਤੇ ਅੱਜ ਇੱਕ ਵੀਡੀਓ ਜਾਰੀ ਕੀਤੀ ਗਈ ਜਿਸ ਦੇ ਵਿੱਚ ਇੱਕ ਵਿਅਕਤੀ ਦੇ ਜੋ ਸਮਾਨ ਲੈ ਖੜਾ ਉਸ ਦੇ ਉੱਪਰ ਇਹ ਇਲਜ਼ਾਮ ਲਗਾਏ ਗਏ ਨੇ ਕਿ Aam Aadmi Party ਦਾ ਵਰਕਰ ਹੈ ਤੇ Aam Aadmi Party ਦੇ ਲੋਕ ਹੀ ਉਹਨੂੰ ਇੱਥੇ ਛੱਡ ਕੇ ਗਏ ਨੇ ਤੇ Aam Aadmi Party ਦੇ ਵੱਲੋਂ ਇਹ ਸੂਟ ਵੰਡੇ ਜਾ ਰਹੇ ਨੇ, ਇਹ ਰਾਸ਼ਨ ਵੰਡਿਆ ਜਾ ਰਿਹਾ ਹੈ। ਸੋ ਕੀ ਸੱਚਾਈ ਕੀ ਹੈ ਇਸ ਵੀਡੀਓ ਦੀ, ਕਿਉਂਕਿ ਇਸ ਤਰ੍ਹਾਂ ਦੀ ਇੱਕ ਵੀਡੀਓ sheetal ਅੰਗੁਰਾਲ ਦੇ ਵੱਲੋਂ ਵੀ ਅੱਜ ਜਾਰੀ ਕੀਤੀ ਗਿਆ। ਸੋ ਇਸ ਤੋਂ ਬਾਅਦ ਕਿਸ ਤਰ੍ਹਾਂ ਦਾ ਇੰਪੈਕਟ ਇਸ ਚੋਣ ਦੇ ਉੱਪਰ ਪਵੇਗਾ, ਕੀ ਤਸਵੀਰ ਬਦਲੇਗੀ ਕਿ ਇਹਨਾਂ ਵੀਡੀਓ ਦੇ ਜਾਰੀ ਹੋਣ ਤੋਂ ਬਾਅਦ Aam Aadmi Party ਤੇ ਮੁੱਖ ਮੰਤਰੀ ਸਾਹਿਬ ਨੂੰ ਕੋਈ ਵੱਡਾ ਕਰਾਰਾ ਝਟਕਾ ਲੱਗ ਸਕਦਾ ਹੈ, ਕਿਉਂਕਿ ਕੱਟੜ ਇਮਾਨਦਾਰ ਦੀ ਗੱਲ ਕਰਦੇ ਨੇ ਤੇ ਫਿਰ ਰਾਜਨੀਤੀ ਦੀ ਗੱਲ ਮੁੱਖ ਮੰਤਰੀ ਸਾਹਿਬ ਕਰਦੇ ਨਜ਼ਰ ਆ ਰਹੇ ਨੇ, ਲੇਕਿਨ ਇੱਕ ਜ਼ਿਮਨੀ ਚੋਣ ਦੇ ਵਿੱਚ ਇਸ ਤਰ੍ਹਾਂ ਦੇ ਇਲਜ਼ਾਮ ਲੱਗਣੇ ਕਿਤੇ ਨਾ ਕਿਤੇ ਵੱਡੇ ਸਵਾਲ ਨੇ ਜਿਹੜੇ Aam Aadmi Party ਦੀ ਕੱਟੜ ਇਮਾਨਦਾਰਤਾ ਦੇ ਉੱਪਰ ਲੱਗਦੇ ਦਿਖਾਈ ਦੇ ਰਹੇ ਨੇ। ਨਵੀਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad Tv ਦੇ ਨਾਲ।